ਵਲਾਚੌਰ ਦੇ ਕਸਬਾ ਮਜਾਰੀ ਵਿਖੇ ਵੀ ਕੀ ਰਾਤ ਇੱਕ ਸੁਨਿਆਰੀ ਦੀ ਦੁਕਾਨ ਵਿੱਚ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ ਇਸ ਮੌਕੇ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਚੋਰ ਉਹਨਾਂ ਦੀ ਦੁਕਾਨ ਅੰਦਰ ਦਾਖਲ ਹੁੰਦੇ ਹਨ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹਨ ਦੁਕਾਨ ਵਿੱਚ ਪਿਆ ਸਾਰਾ ਸੋਨਾ ਚਾਂਦੀ ਤੇ ਗਹਿਣੇ ਲੈ ਜਾਂਦੇ ਪੂਰੀ ਦੁਕਾਨ ਹੀ ਖਾਲੀ ਕਰ ਗਏ ਚੋਰ ਉਹਨਾਂ ਕਹਿਆ ਕਿ ਸੀਸੀਟੀਵੀ ਕੈਮਰੇਆ ਵਿੱਚ 14 ਅਣਪਛਾਤੇ ਵਿਅਕਤੀ ਆਏ ਹਨ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਇਸ ਮੌਕੇ ਥਾਣਾ ਸਦਰ ਬਲਾਚੌਰ ਦੇ ਮੁੱਖ ਅਫਸਰ ਸਬ ਇੰਸਪੈਕਟਰ ਵਿਕਰਮਜੀਤ ਸਿੰਘ ਡੀਐਸਪੀ ਹਿਮੰਤ ਮਲਹੋਤਰਾ ਐਸਪੀਡੀ ਸਰਬਜੀਤ ਸਿੰਘ ਬਾਈਆ ਵੀ ਪਹੁੰਚੇ ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਉਹਨਾਂ ਨੇ ਦਾਅਵਾ ਕੀਤਾ ਕਿ ਚੋਰ ਜਲਦ ਪੁਲਿਸ ਦੀ ਕਿਰਪਤ ਵਿੱਚ ਹੋਣਗੇ ਤੁਹਾਡਾ ਇਸ ਖਬਰ ਬਾਰੇ ਕੀ ਵਿਚਾਰ ਹੈ ਕਮੈਂਟ ਬਾਕਸ ਵਿੱਚ ਜਰੂਰ ਦੱਸੋ ਸਾਡੀ ਵੀਡੀਓ ਨੂੰ ਸ਼ੇਅਰ ਜਰੂਰ ਕਰੋ ਆਓ ਸੁਣਦੇ ਹਾਂ ਪੀੜਤ ਦੁਕਾਨਦਾਰ ਦੀ ਦਾਸਤਾਨ ਤੇ ਸੰਬੰਧਿਤ ਅਧਿਕਾਰੀ ਦਾ ਬਿਕਾਮ ਬਿਆਨ ਸਾਹਮਣੇ ਹੈ ਜੀ ਆਪਣੀ ਦੁਕਾਨ ਨਿਊ ਵਰਮਾ ਜੁਐਲਰੀ ਤੇ ਕੀ ਗੱਲਬਾਤ ਹੋਈ ਆ ਗੱਲਬਾਤ ਕੁਝ ਮਤਲਬ ਲੱਗੀ ਆਪਾਂ ਰਾਤ ਗਏ ਆਂ ਜੀ 8:00 ਵਜੇ ਇੱਥੋਂ ਦੁਕਾਨਾ ਬੰਦਾ ਕੇ ਸਾਰੀ ਫੈਮਿਲੀ ਤੇ ਨਾਲ ਅਸੀਂ ਸਾਨੂੰ 2:30 ਵਜੇ ਕੈਮਰਿਆਂ ਦੇ ਵਿੱਚ ਆ ਰਿਹਾ ਆ ਨਾਲ ਦੇ ਸਾਡੇ ਤਾਂ ਕੈਮਰੇ ਸੀਸੀਟੀਵੀ ਵਗੈਰਾ ਪਟਕੇ ਲੱਗੇ ਜੀ ਸਾਨੂੰ 6:00 ਵਜੇ ਕਾਲ ਆਂਦੀ ਐ ਇੱਥੋਂ ਨਾਲ ਦੇ ਗਵਾਂਡੀਆਂ ਦੀ ਕਿ ਤੁਹਾਡੇ ਤਰਾਨਾ ਖੁੱਲੀਆਂ ਚੋਰੀ ਹੋ ਗਈ ਹੈ ਉਹ ਜਿਹੜਾ ਆ ਰਹੇ ਆ ਤੇ ਆ ਕੇ ਦੇਖਿਆ ਸਾਰਾ ਕੁਝ ਇਹ ਲੈਗੇ ਦੀ ਚੱਕੇ ਵਿੱਚ ਸੇਬ ਵੀ ਲੈ ਗਏ ਕੋਈ ਜੱਟ ਸਾਰਾ ਕੁਝ ਕਲੀਅਰ ਕਰ ਗਏ ਨਹੀਂ ਜੀ ਹਾਂ ਹੁਣ ਅਸੀਂ ਬਾਹਰੋਂ ਨਾ ਹਾਂਜੀ ਸਾਰਾ ਕੁਝ ਇਹ ਟੁੱਟ ਗਿਆ ਜੀ ਕੋਈ ਨੁਕਸਾਨ ਹੋਣ ਕੀ ਕਹਿ ਸਕਦੇ ਆ ਜੀ ਸਾਰਾ ਕੁਝ ਇਹ ਵਿੱਚ ਸਗਾ ਜੀ ਜੋ ਜੋ ਸਾਡਾ ਸਮਾਨ ਸਗਰ ਵਿੱਚ ਕਸਟਮਰਾਂ ਦਾ ਸਮਾਨ ਸਗਾ ਜੀ ਇਹ ਵੀ ਜੱਟ ਸਾਰਾ ਕੁਝ ਲੈ ਗਏ ਤੁਹਾਨੂੰ ਵੀ ਤਾਂ ਸ਼ੱਕ ਹੈ ਭਾਈ ਨਹੀਂ ਹਲੇ ਚੱਲ ਹਾਲ ਕਿਸੇ ਦੀ ਕੋਈ ਸ਼ੱਕ ਸੀਟੀਿੰਗ ਦੇ ਵਿੱਚ ਕੋਈ ਫੁਟੇ ਜਾਈ ਹੈ ਜੀ ਫੁਟੇ ਆ ਰਹੀਆਂ ਆ ਜੀ ਬਾਕੀ ਦੇਖਦੇ ਆ ਜੀ ਆ ਰਹੇ ਉਹਦੇ ਵਿੱਚ 14 ਬੰਦੇ ਆ ਰਹੇ ਆ ਜੀ ਤੇ ਕਦੇ ਤੇ ਆਏ ਸੀ ਬੰਦੇ ਕੋਈ ਫਿਲਹਾਲ ਤਾਂ ਹਜੇ ਪੈਦਲ ਸ਼ੋ ਹੋ ਰਿਹਾ ਜੀ ਵੱਡੀ ਕੋਈ ਹਜੇ ਉਹਨਾਂ ਦੀ ਕਵਰ ਨਹੀਂ ਹੋ ਰਹੀ ਹੈ ਜੀ ਬੜਾ ਸ਼ਟਰ ਦੇਖਿਆ ਸ਼ਟਰ ਵੀ ਬਿਲਕੁਲ ਵਿੰਗਾ ਕਰ ਦਿੱਤਾ ਹੈ ਬਿਲਕੁਲ ਜੀ ਕੱਬੇ ਪੁਸਾ ਕੇ ਸਿਸਟਮ ਸਾਰਾ ਸਿਗਾ ਜੀ ਲੋਕ ਸਿਸਟਮ ਸਾਰਾ ਸਿਗਾ ਜਿਆਦਾ ਵਧੀਆ ਕੀਤਾ ਹੋਇਆ ਹੈਗਾ ਪਰ ਨਹੀਂ ਕੋਈ ਕੰਮ ਨਹੀਂ ਕੀਤਾ ਜੀ ਉੱਥੇ ਪੁਲਿਸ ਆਈ ਹੈ ਹੁਣ ਇਸ ਕਲੇ ਡੌਗਲੇ ਵਾਲੇ ਮੌਕੇ ਤੇ ਆ ਗਏ ਜੀ ਬਹੁਤ ਨਾਲ ਸਾਡਾ ਹੈਲਪ ਕਰ ਰਹੇ ਉਹ ਕਹਿੰਦੇ ਜੋ ਸਾਡੇ ਕੋਲ ਹੁੰਦੀ ਕਾਰਵਾਈ ਕਰਾਂਗੇ ਪੈਸੇ کافی ਸਾਡੇ ਨਾਲ ਪੁਲਿਸ ਵਾਲੇ ਸਾਰੇ ਸਹਾਇਤਾ ਕਰ ਰਹੇ ਆ ਜੀ کافی ਟਾਈਮ ਦੇ ਆ ਕੇ ਸਾਡੇ ਕੋ ਖੜੇ ਆ ਜੀ ਮੌਕੇ ਤੇ ਪੁੱਜੇ ਆ ਜੀ ਕੀ ਲੱਗਦਾ ਪੁਲਿਸ ਤੁਹਾਡੀ ਕਾਰਵਾਈ ਵਿੱਚ ਸਾਥ ਦੇਰੀ ਦੇਊਗੀ ਜੀ ਜਿੰਤੇ ਤੱਕ ਲੱਗ ਰਿਹਾ ਉਹਨਾਂ ਨੂੰ ਕਰੋਗੇ ਫਲਵਲ ਬਹੁਤ ਵਧੀਆ ਹੈ ਜੀ ਪ੍ਰਸ਼ਾਸਨ ਕੀ ਕਰਨਾ ਚਾਹੁੰਦੇ ਏ ਤਾਂ ਢੁੰਡਾ ਕਰਕੇ ਠਿਕਰੀ ਪਰੇ ਡੀਸੀ ਦੇ ਕੀ ਤਿਆਰੀ ਕੀਤੀ ਠਿਕਰੀ ਪਰ ਲੱਗਣ ਜਾਏਗੀ ਬਟ ਲੱਗਣੇ ਚਾਹੀਦੇ ਆ ਜੀ ਸਾਰਾ ਕੁਝ ਚਾਹੀਦਾ ਜ਼ਰੂਰੀ ਆ ਬਟ ਸਾਡੀ 14-15 ਸਾਲਾਂ ਦੀ ਦੁਕਾਨ ਦਾ ਸਾਰਾ ਕੁਝ ਲੈ ਕੇ ਜਿੱਦਨੀ ਕਮਾਈ ਸੀ ਸਾਰਾ ਕੁਝ ਲੈ ਕੇ ਜੀ ਸਾਡਾ ਸਾਰਾ ਇਕੱਠਾ ਮੱਠਾ ਕਰਕੇ ਲੈ ਗਏ ਜੀ ਹੇਮਤ ਜੀ ਇਹ ਮਜਾਰੀਪਿੰਡ ਵਿੱਚ ਚੋਰੀ ਹੋਈ ਹੈ ਜਿਹੜੀ ਜਾਣਕਾਰੀ ਸਾਡੀ ਕੋਲ ਹੈ ਇਹ ਵੰਮਾ ਜੁਲਰ ਤੇ ਜੀ ਪ੍ਰਿੰਸ ਜੁਲਰਸ ਨੇ ਇਹਨਾਂ ਦੇ ਰਾਤ 2:00 ਵੇ ਤੋਂ 15 ਦੇ ਚੋਰੀ ਹੋਈ ਆ ਤੇ ਕਾਫੀ ਇਹਨਾਂ ਦਾ ਲੈ ਗਏ ਨੇ ਅਸੀਂ ਇਹ ਚੱਲ ਰਹੀ ਹੈ ਤੇ ਇਸ ਕਰਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਜਲਦੀ ਫੇਸ ਕਰਾਂਗੇ ਕਿੰਨੇ ਕਿਸਗੇ ਜੀ ਚੋਰ ਮਤਲਬ ਪੰਨਿਆ ਚੋਰ ਜਿਹੜੇ ਸੀਸੀਟੀਵੀ ਤੋਂ ਪਤਾ ਆਰਾਊਂਡ 12 14 ਬੰਦੇ ਇੱਕ ਤਕਰੀਬਨ ਸੀਗੇ ਜਿਹੜੇ ਵਿਖਦੇ ਆ ਵੀ ਆ ਰਹੇ ਆ ਜਿੰਨਾਂ ਨੇ ਚੋਰੀ ਕੀਤੀ ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ ਨੁਕਸਾਨ ਦਰਸ਼ਨ ਗੀ ਜੀ ਹੁਣ ਉਹਨਾਂ ਨੇ ਲਿਖਦੇ ਆ ਉਹਨਾਂ ਦੇ ਪੁੱਛਕਿਛ ਕਰਦੇ ਆ ਕਹਿ ਰਹੇ ਆ ਕਾਫੀ ਜ਼ਿਆਦਾ ਹੋ ਗਿਆ ਲੱਖਾਂ 'ਚ ਤੇ ਕਿਸੇ ਸਮਨ ਲੋਕੀ ਜ਼ਾਇਦਾਇਤਦਾਰੀ ਕੀਤੀ ਟਿਕਰੀ ਕਰਨ ਗਾੜਦੀ ਟਿਕਰੀ ਬਾਰੇ ਬਾਰੇ ਮੈਂ ਲਿਖਤੀ ਵੀ ਜ਼ਾਇਦਾਇਤ ਕੀਤੀ ਐ ਐਸਐਚਓ ਨੂੰ ਔਰ ਐਸਐਸਐਫ ਵੀ ਕਰਦੀ ਆ ਬਾਕੀ ਅ ਪੰਚਾਇਤ ਨੂੰ ਵੀ ਅਸੀਂ ਕਿਹਾ ਉਹ ਲਵਾਨਿਆ ਟਿਕਰੀ ਚਰੇ ਇਹਨਾਂ ਨੇ ਲਾਉਣੇ ਅਸੀਂ ਤਾਂ ਉਹਨਾਂ ਨੂੰ ਅਰਜ਼ ਕਰ ਸਕਦੇ ਹਾਂ ਵੀ ਲਾਓ ਤੇ ਹੁਣ ਇਹਨਾਂ ਨੂੰ ਸ਼ਕਤੀਆਂ ਲਵਾਉਣੇ ਕਰਕੇ ਅਕਸਰ ਬਿਲਕੁਲ ਬਿਲਕੁਲ ਜੀ ਬਿਲਕੁਲ ਹੁਣ ਕੀ ਅਗਲੀ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਟੀਮਸ ਬਣਾ ਰਹੇ ਆ ਜੀ ਸਾਹਿਬ ਨੇ ਜੋ ਦਿਸ਼ਾ ਨਿਰਦੇਸ਼ ਆ ਉਹਨਾਂ ਦੇ ਮੁਤਾਬਕ ਅਸੀਂ 100% ਕੋਸ਼ਿਸ਼ ਕਰਾਂਗੇ ਇਹਨੂੰ ਤੇ ਇਸ ਕੋਲ